Maha Punjab U S A ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ BapuBalkaur Singh ਜੀ ਨਾਲ, ਜਿਹੜੇ ਕਿ ਪੰਜਾਬੀ ਬੋਲੀ ਦੇ ਬਹੁਤ ਵੱਡੇ ਦਰਸ਼ਨਿਕ ਵੀ ਨੇ। ਇਹਨਾਂ ਦੀਆਂ ਗੱਲਾਂ ਅਕਸਰ ਤੁਸੀਂ ਸੁਣਦੇ ਰਹਿੰਦੇ ਹੋ। ਇੱਕ ਸਵਾਲ ਲੈ ਕੇ ਆਏ ਹਾਂ ਜੀ, ਜਦੋਂ ਪੰਜਾਬੀ ਕਹਿੰਦੇ ਪੰਜਾਬ ਦੇ ਵਿੱਚ ਕੰਮ ਨਹੀਂ ਰਿਹਾ ਤਾਂ ਉਹਨਾਂ ਨੇ ਜੋ ਉਹਨਾਂ ਦਾ ਕੰਮ ਸੀ ਉਹ ਬੰਦ ਕੀਤਾ, ਕਰਜ਼ੇ ਲਏ, ਰਿਸ਼ਤੇਦਾਰਾਂ ਤੋਂ ਪੈਸੇ ਫੜੇ, ਜ਼ਮੀਨਾਂ ਵੇਚੀਆਂ ਤੇ ਵਿਦੇਸ਼ ਚਲੇ ਗਏ। ਚਲੋ ਵਿਦੇਸ਼ ਦੇ ਵਿੱਚ ਜਾ ਕੇ ਕੰਮ ਕੀਤਾ, ਉੱਥੋਂ ਜੋ ਗੈਰ ਕਾਨੂੰਨੀ ਤਰੀਕੇ ਨਾਲ ਵੜ ਗਏ ਸੀ ਮੁਲਕ ਦੇ ਅੰਦਰ, ਜਿਨ੍ਹਾਂ ਨੂੰ ਕਹਿੰਦੇ ਨੇ ਡੰਕੀ ਲਾ ਕੇ ਚਲੇ ਗਏ, ਉਹ ਉੱਥੋਂ ਫੜੇ ਗਏ। ਜੇ ਉਹ ਉੱਥੇ ਫੜੇ ਜਾਂਦੇ, ਉਹਨਾਂ ਨੂੰ ਉਹ ਸਰਕਾਰਾਂ ਜੇਲ੍ਹ ਕਰ ਦਿੰਦੀਆਂ ਤਾਂ ਜੇਲ੍ਹ 'ਚ ਰਹਿੰਦੇ। ਉਹ ਸਰਕਾਰ ਨੇ ਆਪਣੇ ਖਰਚੇ ਤੇ ਉਹ ਵਾਪਸ ਭੇਜ ਦਿੱਤਾ। ਸਾਡੀਆਂ ਸਰਕਾਰਾਂ ਨੇ ਉਹਨਾਂ ਦੀ ਕੋਈ ਬਾਂਹ ਨਹੀਂ ਫੜੀ ਕਿ ਅਸੀਂ ਬੰਦਿਆਂ ਵਾਂਗੂ ਇਹਨਾਂ ਨੂੰ ਸੀਟ ਤੇ ਲੈ ਆਈਏ, ਉਹਨਾਂ ਨੇ ਪਸ਼ੂਆਂ ਵਾਂਗੂ ਲੱਦ ਕੇ ਭੇਜਿਆ। ਬੜੇ ਦੁੱਖ ਦੀ ਗੱਲ ਆ। ਦੂਸਰੇ ਨੰਬਰ ਤੇ ਜਿਹੜੇ ਜਿਹੜੇ ਫੜੇ ਜਾਂਦੇ ਉਹ ਜੇਲ੍ਹ 'ਚ ਰਹਿਣੇ ਸੀ, ਜਿਹੜੇ ਭੇਜੇ ਉਹ ਬੜੀ ਬੁਰੀ ਤਰ੍ਹਾਂ ਨਾਲ, ਬੁਰੇ ਤਰੀਕੇ ਨਾਲ ਭੇਜੇ। ਤੀਸਰਿਆਂ ਦੀ ਗੱਲ ਉਹ ਕੋਈ ਨਹੀਂ ਕਰਦਾ, ਜਿਹੜੇ ਘਰੋਂ ਨਿਕਲ ਕੇ ਡੰਕੀ ਲੱਗ ਕੇ ਅਮਰੀਕਾ ਅਜੇ ਪਹੁੰਚੇ ਨਹੀਂ, ਕੈਨੇਡਾ ਅਜੇ ਪਹੁੰਚੇ ਨਹੀਂ, ਉਹਨਾਂ ਬਾਰੇ ਕੀ ਕਹੋਗੇ? ਉਹ ਜਿਹੜੇ ਜੰਗਲਾਂ 'ਚ ਰੁਲਦੇ ਆ, ਕੀ ਸਰਕਾਰਾਂ ਨੂੰ ਪਤਾ ਹੈ? ਸਰਕਾਰਾਂ ਨੂੰ ਪਤਾ ਹੈ ਕਿ ਇਹ ਜਿਹੜੇ ਤਾਂ ਅਮਰੀਕਾ ਦੇ ਕੋਲ ਆ ਉਹ ਵੀ ਸੇਫ ਨੇ, ਜਿਹੜੇ ਵਾਪਸ ਆ ਗਏ ਉਹ ਆਪਣੇ ਘਰ ਆ ਗਏ, ਜਿਹੜੇ ਵਿੱਚ ਵਿਚਾਲੇ ਵਾਲੇ ਨੇ ਉਹਨਾਂ ਦਾ ਕਦੇ ਕਿਸੇ ਨੇ ਬੋਲਿਆ ਨਹੀਂ, ਕਦੇ ਸੁਣਿਆ ਨਹੀਂ। ਉਹਦੇ ਬਾਰੇ ਗੱਲ ਕਰਾਂਗੇ। ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਦੱਸੋ ਹੁਕਮ।
ਸਵਾਲ ਹੈ ਜੀ, ਜਿਹੜੇ ਅਮਰੀਕਾ ਜਾਣ ਲਈ ਜਾਂ ਕੈਨੇਡਾ ਜਾਣ ਲਈ ਜਾਂ ਕਿਸੇ ਵੀ ਮੁਲਕ ਜਾਣ ਲਈ ਗੈਰ ਕਾਨੂੰਨੀ ਤਰੀਕੇ ਨਾਲ ਗਏ, ਜਿਹੜੇ ਤਾਂ ਉੱਥੇ ਪਹੁੰਚ ਗਏ ਉਹ ਅਰੈਸਟ ਹੋ ਗਏ, ਜਿਹੜੇ ਸਰਕਾਰ ਨੇ ਉਹ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ, ਕੁਛ ਉਹ ਵਾਪਸ ਭੇਜ ਦਿੱਤੇ, ਜਿਹੜੇ ਅਜੇ ਰਸਤਿਆਂ ਦੇ ਵਿੱਚ ਤੁਰੇ ਫਿਰੀ ਜਾਂਦੇ ਆ, ਜਿਹੜੇ ਉਹ ਜੰਗਲਾਂ ਦੇ ਵਿੱਚ ਘੁੰਮ ਰਹੇ ਆ, ਉਹਨਾਂ ਨੂੰ ਲਿਆਉਣ ਲਈ ਸਰਕਾਰ ਨੂੰ ਕੋਈ ਸੋਚਣਾ ਚਾਹੀਦਾ?
ਸੋਚਣਾ ਚਾਹੀਦਾ ਬਕਾਇਦਾ। ਸਰਕਾਰਾਂ ਤੋਂ ਧਾਰਾਂ ਕਢਾਉਣੀਆਂ। ਹੋਰ ਜਿਹੜੀ ਸਰਕਾਰ ਆਪਦੇ ਨਾਗਰਿਕਾਂ ਦੀ ਰਾਖੀ ਨਹੀਂ ਕਰ ਸਕਦੀ, ਉਹਨੂੰ ਸਰਕਾਰ ਕਹਿਣਾ ਦੁਰਾਚਾਰ ਹੈ।
ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਬਾਹਰ ਭਜਾਉਣ ਦੇ ਵਿੱਚ ਵੀ ਸਰਕਾਰ ਦੇ ਹੱਥ ਨੇ?
ਕੰਮ ਹੀ ਸਰਕਾਰਾਂ ਦਾ। ਜੇ ਤੁਸੀਂ ਆਪਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੋ, ਉਹਨਾਂ ਨੂੰ ਸਹੀ ਢੰਗ ਨਾਲ ਵਿੱਦਿਆ ਦਿਓ, ਉਹਨਾਂ ਦੀ ਸਹੀ ਸਿਹਤ ਦਾ ਖਿਆਲ ਰੱਖੋ, ਉਹਨਾਂ ਦੇ ਲਈ ਰੁਜ਼ਗਾਰ ਪੈਦਾ ਕਰੋ, ਉਹਨਾਂ ਲਈ ਸਤਿਕਾਰ ਪੈਦਾ ਕਰੋ, ਉਹਨਾਂ ਲਈ ਸੱਭਿਆਚਾਰ ਪੈਦਾ ਕਰੋ, ਕਿਹੜੇ ਦਾ ਜੀ ਕਰਦਾ ਕਿ ਆਪਦੀ ਜਨਮ ਭੂਮੀ ਛੱਡ ਕੇ ਕਿਸੇ ਪਾਸੇ ਹੋਰ ਜਾਵੇ? ਇੰਗਲੈਂਡ ਦਾ ਬੰਦਾ ਤੁਹਾਡੇ ਮੁਲਕ 'ਚ ਕਦੇ ਦਿਹਾੜ ਕਰਨ ਆਇਆ? ਕੈਨੇਡਾ ਦਾ ਬੰਦਾ ਤੁਹਾਡੇ ਮੁਲਕ 'ਚ ਦਿਹਾੜ ਕਰਨ ਆਇਆ? ਅਮਰੀਕਾ ਦਾ ਬੰਦਾ ਤੁਹਾਡੇ ਮੁਲਕ 'ਚ ਦਿਹਾੜ ਕਰਨ ਆਇਆ? ਤੁਹਾਨੂੰ ਕਿਉਂ ਜਾਣਾ ਪੈ ਗਿਆ? ਕਿਉਂਕਿ ਤੁਹਾਡੀ ਇੱਥੇ ਕਦਰ ਕੋਈ ਨਹੀਂ, ਕੋਈ ਕਾਰੋਬਾਰ ਨਹੀਂ, ਕੋਈ ਰੁਜ਼ਗਾਰ ਨਹੀਂ, ਕੋਈ ਵਿੱਦਿਆ ਨਹੀਂ। ਉਲਟਾ ਨਸ਼ਿਆਂ 'ਚ ਪਾਤੇ, ਕਦੇ ਅੱਤਵਾਦ, ਕਦੇ ਵੱਖਵਾਦ, ਕਦੇ ਨਸ਼ੇ, ਕਦੇ ਗੈਂਗਸਟਰਵਾਦ ਪੈਦਾ ਕਰਕੇ ਲੋਕਾਂ ਦਾ ਸਤਿਆਨਾਸ਼ ਪੜਤਾ ਔਰ ਰਾਜਨੀਤੀਵਾਨਾਂ ਦੀ ਤੇ ਸਰਕਾਰਾਂ ਦੀਆਂ ਗੋਗੜਾਂ ਵੱਡੀਆਂ ਹੋ ਗਈਆਂ ਹੋਈਆਂ ਕਿ ਨਹੀਂ?
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਇਸ ਤਰ੍ਹਾਂ ਗਲਤ ਤਰੀਕੇ ਦੇ ਨਾਲ ਜਾਣ ਦੇ ਲਈ ਪੰਜਾਬੀ ਖੁਦ ਵੀ ਜ਼ਿੰਮੇਵਾਰ ਹੋਣਗੇ? ਫਿਰੋਜ਼ ਫਿਰੋਜ਼ਪੁਰ ਤੋਂ ਇੱਕ ਵੀਰ ਆ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਹਰੇਕ ਬੰਦੇ ਦੀ ਚਲੋ ਜ਼ਿੰਦਗੀ 'ਚ ਅਸੀਂ ਦੁੱਖ ਦੇ ਉਹਦੇ ਨਾਲ ਆ। ਪਹਿਲੀ ਵਾਰੀ ਡੰਕੀ ਲਾ ਕੇ ਗਿਆ, ਫੜਿਆ ਗਿਆ, ਡਿਪੋਰਟ ਹੋ ਗਿਆ। ਕੀ ਉਹਨੇ ਆਪਣੇ ਬਾਪ ਦੇ ਗਲ 'ਚ ਅੰਗੂਠਾ ਦਿੱਤਾ? ਕੀ ਉਹਨੇ ਆਪਣੇ ਪਰਿਵਾਰ ਨੂੰ ਕਿਹਾ? ਦੁਬਾਰਾ ਫੇਰ ਗਿਆ। ਇਹ ਦੁਬਾਰਾ ਜਾਣ ਦੀ ਜ਼ਰੂਰਤ ਕਿਉਂ ਪਈ?
ਕਿਉਂਕਿ ਇੱਥੇ ਉਹਦੇ ਲਈ ਕੰਮ ਹੀ ਕੋਈ ਨਹੀਂ। ਉਹਨੂੰ ਪਤਾ ਮੇਰੇ ਕੋਲ ਢਾਈ ਏਕੜ ਜ਼ਮੀਨ ਹੈ, ਪਚਾਸੀ ਪਰਸੈਂਟ ਲੋਕਾਂ ਕੋਲੇ ਦੋ ਏਕੜ ਜ਼ਮੀਨ ਰਹਿ ਗਈ। ਦੋ ਏਕੜ ਜ਼ਮੀਨ 'ਚ ਭਾਵੇਂ ਤੁਸੀਂ ਗਊ ਦਾ ਸ਼ੈੱਡ ਪਾ ਲਓ, ਭਾਵੇਂ ਤੁਸੀਂ ਕਣਕ ਬੀਜ ਲਓ ਤੇ ਭਾਵੇਂ ਤੁਸੀਂ ਘਰ ਪਾ ਲਓ ਤੇ ਚਾਰ ਕੁ ਮੱਖੀਆਂ ਜਿਹੜੀਆਂ ਸ਼ਹਿਦ ਵਾਲੀਆਂ ਮੱਖੀਆਂ ਉਹਨਾਂ ਦੇ ਜਾਲੇ ਲਾ ਲਓ, ਇਹ ਤੋਂ ਬਾਅਦ ਤੁਹਾਡੇ ਕੋਲ ਹੈ ਕੀ? ਉਹ ਕਹਿੰਦਾ ਮੈਂ ਦੁਬਾਰੇ ਨਿਕਲ ਜਾਂ, ਕਿਉਂਕਿ ਉਹਨਾਂ ਮੁਲਕਾਂ ਵਿੱਚ ਤੁਹਾਡੇ ਨਾਲੋਂ ਵੱਧ ਉੱਥੇ ਬੰਦੇ ਦਾ ਕਦਰ ਸਤਿਕਾਰ ਹੈ। ਉਹਨਾਂ ਦੇ ਕੁਛ ਕਾਨੂੰਨ ਸੀ ਵੀ ਉਹ ਬੰਦਾ ਜਿਹੜਾ ਉੱਥੋਂ ਦਾ ਨਾਗਰਿਕ ਬਣਦਾ ਉਹਦੀ ਕਦਰ ਹੈ। ਪਰ ਪਿੱਛੇ ਜੇ ਟਰੰਪ ਆਇਆ, ਉਹਨੇ ਆਪਣੇ ਢੰਗ ਦੀਆਂ ਵੋਟਾਂ ਲੈਣੀਆਂ ਸੀ, ਕਿਉਂਕਿ ਉੱਥੇ ਵੀ ਬੇਰੁਜ਼ਗਾਰੀ ਵੱਧ ਗਈ। ਕਾਰਪੋਰੇਟ ਸੈਕਟਰ ਜਿਵੇਂ ਜਿਵੇਂ ਵੱਡਾ ਹੁੰਦਾ ਤੁਰਿਆ ਜਾਵੇਗਾ, ਉਦੋਂ ਉਸੇ ਤਰ੍ਹਾਂ ਹੀ ਪਬਲਿਕ ਸੈਕਟਰ ਤਬਾਹ ਹੁੰਦਾ ਤੁਰਿਆ ਜਾਵੇਗਾ, ਲੋਕ ਬੇਰੁਜ਼ਗਾਰ ਹੁੰਦੇ ਤੁਰੇ ਜਾਣਗੇ। ਤੇ ਇਸੇ ਕਰਕੇ ਤੁਹਾਡੀ ਭੱਜ ਨੱਠ ਹੈ, ਭਾਵੇਂ ਤੁਸੀਂ ਡੰਕੀ ਬਣ ਜਾਓ ਤੇ ਭਾਵੇਂ ਡੌਂਕੀ ਬਣ ਜਾਓ, ਤੁਹਾਡੀਆਂ ਮਜਬੂਰੀਆਂ, ਤੁਸੀਂ ਸ਼ਿਕਾਰ ਹੋ, ਸ਼ਿਕਾਰੀ ਕੋਈ ਹੋਰ ਹੈ। ਉਹ ਸ਼ਿਕਾਰੀ ਨੇ ਜਿਹੜੇ ਮੌਜਾਂ ਕਰਦੇ ਨੇ, ਉਹਨਾਂ ਨੂੰ ਦੇਸ਼ ਛੱਡਣ ਦੀ ਲੋੜ ਨਹੀਂ, ਉਹਨਾਂ ਕੋਲੇ ਬੈਠੇ ਨੂੰ ਪੈਸਾ ਆਉਂਦਾ।
ਤੁਹਾਡਾ ਸੋਚਣਾ ਤੇ ਮੰਨਣਾ, ਅਮਰੀਕਾ 'ਚ ਤਾਂ ਚਲੋ ਟਰੰਪ ਦੀ ਸਰਕਾਰ ਆ ਗਈ, ਤੇ ਬਾਕੀ ਦੇਸ਼ਾਂ ਨੇ ਵੀ ਇਹੀ ਡੰਡਾ ਚੱਕਿਆ ਹੋਇਆ।
ਚੱਕਣਗੇ, ਉਹਨੂੰ ਪਤਾ ਵੀ ਸਾਡੇ ਕੋਲੇ ਇੱਕ ਪਾਸੇ ਤਾਂ ਤੁਹਾਨੂੰ ਕਿਹਾ ਜਾਂਦਾ ਪੰਜਾਬ ਦੇ ਲੋਕਾਂ ਨੂੰ ਕਿ ਜੇ ਕੰਮ ਨਹੀਂ ਕਰਦੇ, ਕਹਿੰਦੇ ਨਾ, ਤੇ ਉੱਥੇ ਜਾ ਕੇ ਵਿਚਾਰੇ ਕਿਵੇਂ ਕੰਮ ਕਰਦੇ ਨੇ, ਕਰਦੇ ਕਿ ਨਹੀਂ? ਅੱਠ ਅੱਠ ਘੰਟੇ ਨਹੀਂ, ਸੋਲਾਂ ਸੋਲਾਂ ਘੰਟੇ, ਅਠਾਰਾਂ ਅਠਾਰਾਂ ਘੰਟੇ ਇਹ ਕੰਮ ਕਰਦੇ ਆ। ਇਹ ਤੇ ਕੰਮ ਨਹੀਂ ਕਰਦੇ। ਕੰਮ ਸਰਕਾਰਾਂ ਕੋਲੇ ਨਹੀਂ, ਇਹਨਾਂ ਨੂੰ ਕਹਿੰਦੇ ਕੰਮ ਨਹੀਂ ਕਰਦੇ। ਕਮਾਲ ਨਹੀਂ? ਜਿਹੜਾ ਕੋਈ ਕੰਮ ਕਰਦਾ ਉਹਦੀ ਦਿਹਾੜ ਪੂਰੀ ਨਹੀਂ ਮਿਲਦੀ। ਆਪਣੇ ਤੇ ਦੋਸ਼ ਨਹੀਂ ਦੇਣਾ, ਆਪਦੇ ਨਾਗਰਿਕਾਂ ਨੂੰ ਕਹਿਣਾ ਜੀ ਇਹ ਕੰਮ ਨਹੀਂ ਕਰਦੇ। ਹਾਂ, ਜਿੱਦੇ ਤੁਹਾਨੂੰ ਮਰਵਾਉਣਾ ਹੋਵੇ ਉਦੇ ਕਹਿਣਗੇ ਪੰਜਾਬੀ ਬੜੇ ਦਲੇਰ ਹੁੰਦੇ ਆ ਜੀ। ਜਿੱਦਾਂ ਤੁਸੀਂ ਕੁਝ ਮੰਗ ਲਿਆ ਆਖਣਗੇ ਪਾਗਲ ਹੁੰਦੇ ਆ ਜੀ। ਤੁਸੀਂ ਸਰਕਾਰਾਂ ਤੋਂ ਮੰਗੋ ਫਿਰ ਤੁਸੀਂ ਪਾਗਲ ਹੋ। ਜਿੱਦੇ ਤੁਹਾਨੂੰ ਕਿਸੇ ਸਰਹੱਦ ਤੇ ਜਾ ਕੇ ਮਰਵਾਉਣਾ ਹੋਵੇ ਉਹਦੇ ਤੁਸੀਂ ਦਲੇਰ ਹੋ। ਇਹ ਤਾਂ ਤੁਹਾਨੂੰ ਜਾਗਣਾ ਪਊਗਾ ਨਾ। ਇਹ ਦਾੜ੍ਹੀ ਤੇ ਸਾੜੀ ਦੀ ਸਰਕਾਰ ਕੀ ਕਰਦੀ ਹੈ? ਇਹ ਦੋ ਇਕੱਠੇ ਨੇ ਹਿੰਦੁਸਤਾਨ 'ਚ, ਦਾੜ੍ਹੀ ਤੇ ਸਾੜੀ, ਸਿਰ ਤੇ ਪਗੜੀ ਖੁੱਲੀ ਦਾੜ੍ਹੀ, ਧੋਤੀ ਟੋਪੀ ਭਾਰੀ ਸਾੜੀ, ਐਚਕਨ ਰੇਪ ਪਜਾਮਾ ਪਾ ਲਿਆ ਕੋਟ ਪਤਲੂਨ, ਇਹ ਨੋਚਣ ਗੱਦੀ ਸੋਚਣ ਗੱਦੀ ਤੇ ਪੀਣ ਲੋਕਾਂ ਦਾ ਖੂਨ। ਇਹ ਜਮਾਤ ਪੈਦਾ ਹੋ ਗਈ ਮੁਲਕ 'ਚ। ਇਸ ਕਰਕੇ ਤੁਹਾਡੇ ਲਈ ਕੋਈ ਸੁੱਖ ਕਦੇ ਪਬਲਿਕ ਕਦੇ ਮਾਸੂਮ ਕਿਰਤ ਕਰਨ ਵਾਲੇ ਬੰਦੇ ਨਾ ਅੱਤਵਾਦੀ ਹੁੰਦੇ ਆ, ਨਾ ਵੱਖਵਾਦੀ ਹੁੰਦੇ ਆ, ਨਾ ਮਾਓਵਾਦੀ ਹੁੰਦੇ ਆ, ਨਾ ਉਹ ਤਾਓਵਾਦੀ ਹੁੰਦੇ ਆ। ਇਹ ਸਾਰੇ ਵਾਦ ਵਿਵਾਦ ਤੇ ਸੰਵਾਦ ਹੈ, ਸਰਕਾਰੀ ਹੁੰਦਾ ਹੈ। ਸਰਕਾਰਾਂ ਜਾਣਬੁੱਝ ਕੇ ਐਸਾ ਮਾਹੌਲ ਪੈਦਾ ਕਰਦੀਆਂ ਤਾਂ ਕਿ ਲੋਕਾਂ ਨੂੰ ਪਤਾ ਹੀ ਨਾ ਲੱਗੇ ਕਿ ਉਹਨਾਂ ਨੂੰ ਕੁੱਟ ਕੌਣ ਰਿਹਾ।
ਅਸੀਂ Maha Punjab U S A ਤੇ BapuBalkaur Singh ਜੀ ਵੱਲੋਂ ਇੱਕ ਮੰਗ ਰੱਖਦੇ ਹਾਂ ਕਿ ਜਿਹੜੇ ਰਸਤਿਆਂ ਦੇ ਵਿੱਚ ਰਾਹੀ ਨੇ ਅਜੇ ਅਜੇ ਨਾ ਉਹ ਕਿਸੇ ਤਣ ਪੱਤਣ ਲੱਗੇ ਨੇ, ਉਹਨਾਂ ਦੀ ਖਬਰਸਾਰ ਕੌਣ ਲਊਗਾ?
ਕਈਆਂ ਨੇ ਤਾਂ ਸ਼ਰੀਕੇ ਵਾਲਿਆਂ ਤੋਂ, ਰਿਸ਼ਤੇਦਾਰਾਂ ਤੋਂ, ਪਿੰਡ ਵਾਲਿਆਂ ਤੋਂ ਚੋਰੀ ਚੋਰੀ ਬੱਚੇ ਭੇਜੇ ਆ। ਉਹ ਦੱਸਦੇ ਹੀ ਨਹੀਂ ਆ ਵੀ ਬੰਗਲੌਰ ਪੜ੍ਹਾਈ ਕਰਦਾ ਕਿ ਬੇਟਾ ਸਾਡਾ ਜੰਗਲਾਂ 'ਚ ਘੁੰਮਦਾ। ਉਹਦੇ ਬਾਰੇ ਕੁਝ ਕਹਿਣਾ ਜੀ?
ਵੇਖੋ, ਕੁਝ ਨਾ ਕੁਝ ਤਾਂ ਸੱਚ ਦੱਸਣਾ ਪਊਗਾ। ਸਰਕਾਰ ਨੂੰ ਦੱਸਿਆ ਜਾਵੇ ਵੀ ਆਹ ਸਾਡੇ ਬੱਚੇ ਤੋਂ ਗਲਤੀ ਹੋਈ ਹੈ, ਜਾਂ ਬੱਚਾ ਭੁਲੇਖੇ ਦਾ ਸ਼ਿਕਾਰ ਹੋ ਗਿਆ, ਜਾਂ ਬੱਚੇ ਨੂੰ ਕਿਸੇ ਨੇ ਐਕਸਪਲੋਇਟ ਕੀਤਾ। ਜੇ ਦੱਸੋਗੇ, ਇਹ ਕਹਿਣਾ ਕਿ ਸਾਡੇ ਬੱਚੇ ਦਾ ਲੋਕਾਂ ਨੂੰ ਪਤਾ ਨਾ ਲੱਗੇ, ਪਤਾ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਲੱਗ ਹੀ ਜਾਂਦਾ। ਹੁਣ ਕਈ ਬੱਚੇ ਤਾਂ ਰਾਹ 'ਚ ਹੀ ਮਰ ਗਏ, ਉਹਨਾਂ ਦਾ ਫੋਨ ਵੀ ਨਹੀਂ ਆਇਆ ਕਈਆਂ ਨੂੰ ਤਾਂ। ਇਸ ਕਰਕੇ ਇਹ ਸਰਕਾਰ ਦਾ ਫਰਜ਼ ਬਣਦਾ ਆਪਦੇ ਦੇਸ਼ ਦੇ ਨਾਗਰਿਕਾਂ ਦੀ ਰਾਖੀ ਕਰੇ ਔਰ ਪਤਾ ਲਾਵੇ ਕਿ ਸਾਡੇ ਦੇਸ਼ ਦਾ ਨਾਗਰਿਕ ਕਿੱਥੇ ਰੁਲ ਰਿਹਾ।
ਪੰਜਾਬੀਓ, ਆਪਣਾ ਭਵਿੱਖ ਦੇਖਣਾ ਨਾ ਤਾਂ ਆਪਣੀ ਧਰਤੀ ਤੇ ਆਪਣੇ ਘਰ 'ਚ ਆਪਣੇ ਰੁਜ਼ਗਾਰ, ਆਪਣੇ ਭਾਈਚਾਰੇ ਨੂੰ ਬਚਾ ਲਓ। ਜੇ ਪੰਜਾਹ ਲੱਖ ਲਾ ਕੇ ਵੀ ਦਿਹਾੜੀਆਂ ਕਰਨੀਆਂ ਨੇ ਨਾ, ਰੋਟੀ ਇੱਥੇ ਵੀ ਹੈਗੀ ਆ, ਸ਼ਾਨ ਇੱਥੇ ਵੀ ਹੈਗੀ ਆ। ਜੇ ਗੱਲ ਹੁੰਦੀ ਆ ਦੋ ਕਿੱਲੇ ਵਾਲੇ ਜ਼ਮੀਨ ਦੀ, ਕੁਛ ਮਾਲੀ ਕਹਿ ਦਿੰਦੇ ਨੇ, ਕੁਛ ਮੀਆਂ ਕਹਿ ਦਿੰਦੇ ਆ। ਦੋ ਦੋ ਕਿੱਲੇ ਦੇ ਵਿੱਚ ਪੂਰਾ ਪਰਿਵਾਰ ਸਬਜ਼ੀ ਬੀਜ ਕੇ ਰੋਜ਼ਾਨਾ ਵੇਚ ਕੇ ਆਪਣੇ ਪੈਸੇ ਲੈ ਕੇ ਘਰ ਨੂੰ ਆਉਂਦੇ ਆ। ਉਹਨਾਂ ਦੀ ਵਾਹੀ ਕੌਣ ਕਰਦਾ? ਉਹੀ ਖੇਤ ਵਾਲਾ ਜ਼ਿਮੀਂਦਾਰ ਜਿਹਨੇ ਉਹ ਠੇਕੇ ਤੇ ਦਿੱਤੇ ਆ। ਸਪਰੇਅ ਕੌਣ ਕਰਦਾ? ਪੰਪ ਕੌਣ ਦਿੰਦਾ? ਉਹ ਸਾਰਾ ਕੁਝ ਦਿੰਦਾ। ਜਿਹੜੇ ਉਹ ਕਮਾਉਣ ਵਾਲੇ ਨੇ, ਉਹ ਮੋਟਰ ਤੇ ਰਹਿ ਕੇ ਵੀ ਲੱਖਾਂ ਕਮਾਈ ਜਾਂਦੇ ਨੇ। ਸਾਨੂੰ ਜਿੱਥੋਂ ਸਾਡੀ ਖੇਤੀ ਕਿਸਾਨੀ ਸ਼ੁਰੂ ਹੋਈ ਸੀ, ਸਾਨੂੰ ਉੱਥੇ ਜਾਣਾ ਪੈਣਾ। ਜਦੋਂ ਦਾਦਾ, ਪੋਤਾ ਤੇ ਪੁੱਤ ਤਿੰਨੋਂ ਮਿਲ ਕੇ, ਜਿਹੜੀਆਂ ਸਾਡੀਆਂ ਭੈਣਾਂ ਸੀ ਉਹ ਰੋਟੀ ਦਾ ਕੰਮ ਸਾਰਾ ਸੰਭਾਲਦੀਆਂ ਸੀ, ਅੱਗੇ ਪਿੱਛੇ ਜਾਂਦੀਆਂ ਸੀ। ਜੇ ਅੱਜ ਵੀ ਅਸੀਂ ਆਪਣੀ ਖੇਤੀ ਸੰਭਾਲ ਲਈਏ ਨਾ, ਸਾਨੂੰ ਦੂਜੇ ਦੇ ਘਰ ਦਿਹਾੜੀ ਨਾਲੋਂ ਤਾਂ ਚੰਗਾ।
ਬਿਲਕੁਲ, ਆਪਦਾ ਕੰਮ ਤਾਂ ਸੰਭਾਲਣਾ ਹੀ ਪਊਗਾ, ਪਰ ਜਿਹੜੀ ਜਿੰਨੀ ਖੇਤੀਬਾੜੀ ਦਾ ਕੰਮ ਹੈ ਜਿੰਨਾ, ਉਹਦੇ ਮਗਰ ਕਾਰਪੋਰੇਟ ਸੈਕਟਰ ਬੜੀ ਬੁਰੀ ਤਰ੍ਹਾਂ ਪਿਆ ਹੋਇਆ। ਤੁਸੀਂ ਜਿੰਨੀ ਫਸਲ ਪੈਦਾ ਕਰਦੇ ਹੋ, ਉਸ ਫਸਲ ਦਾ ਜਿੰਨਾ ਖਰਚਾ ਪੈਦਾ ਹੁੰਦਾ ਜਿੰਨਾ, ਤੇ ਬਾਜ਼ਾਰ 'ਚ ਉਹਦੀ ਕੀਮਤ ਨਹੀਂ ਮਿਲਦੀ। ਬਾਜ਼ਾਰ ਜਦੋਂ ਕੀਮਤ ਨਹੀਂ ਮਿਲਦੀ ਤੇ ਕੁਦਰਤੀ ਗੱਲ ਹੈ ਤੁਸੀਂ ਖੇਤੀ ਤੋਂ ਨਿਰਾਸ਼ ਹੁੰਦੇ ਹੋ। ਹੁਣ ਤੁਹਾਨੂੰ ਸਬਜ਼ੀਆਂ ਦੀ ਗੱਲ ਦੱਸਦਾ। ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਦੋ ਏਕੜ ਜ਼ਮੀਨ ਦੀ ਦੋ ਏਕੜ ਜ਼ਮੀਨ ਦੀ ਸਬਜ਼ੀਆਂ ਬੀਜਣ ਲੱਗ ਗਿਆ, ਲੱਖ ਰੁਪਈਆ ਉਹਨੇ ਦੇਤਾ। ਪਹਿਲਾਂ ਸਬਜ਼ੀਆਂ ਬੀਜਦਾ, ਛੇ ਬੰਦੇ ਕੰਮ ਕਰਦੇ ਆ, ਬੰਦਾ ਅੱਠਵੇਂ ਮਹੀਨੇ ਭੱਜ ਗਿਆ ਵਿੱਚੋਂ। ਲੁਧਿਆਣੇ ਸ਼ਹਿਰ ਦੇ ਵਿੱਚ ਜ਼ਮੀਨ, ਛੇ ਬੰਦੇ ਕੰਮ ਕਰਨ ਵਾਲੇ, ਲੱਖ ਰੁਪਈਏ ਦੇ ਵਿੱਚ ਠੇਕੇ ਤੇ ਲਿਆ, ਸਬਜ਼ੀਆਂ ਬੀਜਦਾ, ਸਬਜ਼ੀਆਂ ਵੇਚਦਾ ਤੇ ਅੱਠਵੇਂ ਮਹੀਨੇ ਸਭ ਕੁਝ ਵਿਚਾਲੇ ਛੱਡ ਕੇ ਭੱਜ ਗਿਆ, ਕੱਖ ਪੱਲੇ ਨਹੀਂ ਪਿਆ। ਇਹ ਇਹ ਬਾਹਰ ਦੀ ਬਾਹਰ ਗੱਪ ਮਾਰਦੇ ਨੇ ਲੋਕ, ਤੁਹਾਡੀ ਕਿਰਤ ਦਾ ਮੁੱਲ ਨਹੀਂ ਪਾਉਂਦੇ, ਤੁਸੀਂ ਜਿਹੜੀ ਚੀਜ਼ ਪੈਦਾ ਕਰਦੇ ਹੋ ਉਹਦਾ ਮੁੱਲ ਨਹੀਂ ਪਾਉਂਦੇ, ਤੇ ਇਸ ਕਰਕੇ ਭਾਈ ਤੁਹਾਨੂੰ ਉਜਾੜਿਆ ਜਾ ਰਿਹਾ। ਤੁਸੀਂ ਦੋ ਹਜ਼ਾਰ ਪੈਂਤੀ ਚ ਆ ਜਾਓ, ਸਿਰਫ ਦਸ ਸਾਲ ਬਾਕੀ ਨੇ, ਦਿਹਾੜ ਕਰੋਗੇ ਤੁਹਾਡੀ ਚੌਧਰ ਨਹੀਂ ਰਹਿਣੀ।
ਪੰਤਾਲੀ ਪਰਸੈਂਟ ਜਿਹੜਾ ਕਿਸਾਨ ਆ ਖੇਤੀ ਤੋਂ ਬਾਹਰ ਹੋ ਜਾਊਗਾ। ਕਿਸਾਨ ਵੀ ਜਿਹੜਾ ਕੰਮ ਕਰਦਾ ਕਰਦਾ, ਉਹਦੇ ਘਰੇ ਸੀਰੀ ਜਿਹੜਾ ਕੰਮ ਕਰਦਾ ਕਰਦਾ। ਅਗਲੀ ਗੱਲ ਦੱਸੀਏ, ਪੰਜਾਬ ਦੇ ਵਿੱਚ ਜਦੋਂ ਇੰਡਸਟਰੀ ਵਧੀ, ਪਿੰਡਾਂ ਵਾਲੇ ਬੰਦੇ ਇੱਥੇ ਇੰਡਸਟਰੀ ਦੇ ਵਿੱਚ ਮਜ਼ਦੂਰ ਬਣ ਕੇ ਆਏ। ਪੰਜਾਬ ਦੇ ਇੰਡਸਟਰੀ ਵਾਲੇ ਬੰਦਿਆਂ ਨੇ ਪੰਜਾਬੀ ਮਜ਼ਦੂਰ ਨੂੰ ਇੰਡਸਟਰੀ ਤੋਂ ਬਾਹਰ ਕੱਢਿਆ, ਉੱਥੇ ਬਾਹਰ ਦੇ ਬੰਦੇ ਲਿਆਂਦੇ। ਬਾਹਰ ਦੇ ਬੰਦੇ ਅੱਜ ਤੁਸੀਂ ਕਿਸੇ ਕਾਰਖਾਨੇ 'ਚ ਵਗ ਜਾਓ, ਨੱਬੇ ਪਰਸੈਂਟ ਬਾਹਰ ਦੇ ਬੰਦੇ ਆ। ਤੁਹਾਡਾ ਬੰਦਾ ਪੰਜਾਬੀ ਉੱਥੇ ਨਜ਼ਰ ਨਹੀਂ ਆਉਂਦਾ।
ਜਦੋਂ ਜਦੋਂ ਚੇਅਰ ਦੀ ਨੌਕਰੀ ਜਿਹੜੇ ਪ੍ਰਵਾਸੀ ਨੇ ਉਹ ਕਰਦੇ ਨੇ, ਤਾਂ ਉਹ ਭਰਤੀ ਵੀ ਪ੍ਰਵਾਸੀ ਨੂੰ ਹੀ ਰੱਖਦੇ ਆ।
ਕੁਦਰਤੀ ਕਰਨਗੇ, ਉਹਨਾਂ ਦੀ ਤਾਕਤ ਆ, ਉਹਨੇ ਉਹੀ ਕਰਨਾ। ਉਹ ਜਿੰਨਾ ਕੰਮ ਕਰਦਾ, ਤੁਹਾਡਾ ਬੰਦਾ ਅੱਜ ਵੀ ਉਹਨਾਂ ਨਾਲੋਂ ਦੁੱਗਣਾ ਕੰਮ ਕਰਦਾ। ਇਹ ਵੀ ਨਾਲ ਹੈ, ਪਰ ਇਹ ਵੀ ਕੰਮ ਤੋਂ ਖੋਹਿਆ ਜਾਂਦਾ।
ਫਿਰ ਫਿਰ ਪੰਜਾਬੀਆਂ ਦੀ ਬਾਂਹ ਪੰਜਾਬੀਆਂ ਨੇ ਹੀ ਫੜਨੀ ਆ, ਬਾਹਰਲਿਆਂ ਤੋਂ ਆਸ ਛੱਡ ਦਿਓ।
ਭੁੱਲ ਜਾਣ, ਪੰਜਾਬੀ ਫੜਨ, ਪੰਜਾਬੀ ਪੜ੍ਹਨ, ਪੰਜਾਬੀ ਕੰਮ ਕਰਨ, ਫੇਰ ਗੱਲ ਬਣਦੀ ਹੈ। ਨਹੀਂ ਧੱਕੇ ਖਾਣ ਦਾ ਰਸਤਾ ਮੋਕਲਾ ਹੋ ਚੁੱਕਿਆ। ਇਹ ਰਸਤਾ ਤੁਹਾਡੀ ਚੇਤਨਾ ਨਾਲ ਰੁਕਣਾ ਹੈ। ਸਰਕਾਰਾਂ ਦਾ ਤੁਹਾਡੇ ਨਾਲ ਕੋਈ ਮੋਹ ਨਹੀਂ, ਕੋਈ ਸਰੋਕਾਰ ਨਹੀਂ। ਉਹਨਾਂ ਨੂੰ ਤੁਸੀਂ ਸੈਂਟੀਮੈਂਟਲ ਹੋ ਕੇ ਵੋਟਾਂ ਪਾ ਦੇਣੀਆਂ। ਜਿਹੜੀਆਂ ਸਰਕਾਰਾਂ ਤੇ ਪਾਰਟੀਆਂ ਇੱਕ ਮਹੀਨੇ ਦਾ ਰਾਸ਼ਨ ਇੱਕ ਬੰਦੇ ਨੂੰ ਦੇ ਕੇ ਰਾਸ਼ਨ ਘਰ ਦਾ ਉਦੋਂ ਵੋਟਾਂ ਲੈਂਦੇ ਆ, ਉਹ ਤੁਹਾਡਾ ਭਲਾ ਨਹੀਂ ਕਰ ਸਕਦੇ।
ਚਲੋ ਜੀ, Maha Punjab U S A ਤੇ ਗੱਲਾਂ ਹੀ ਇੰਨੀਆਂ ਨੇ, ਗੱਲਾਂ ਮੁਕਾਉਣ ਨੂੰ ਤਾਂ ਨਹੀਂ ਦਿਲ ਕਰਦਾ, ਪਰ ਇੱਕ ਸਮਾਂ ਕਿ ਬਾਪੂ ਜੀ ਨੇ ਇੰਨੇ ਆਪਣੇ ਬਹੁਤ ਸਾਰੇ ਬਿਜੀ ਸ਼ਡਿਊਲ ਚੋਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ, ਬਹੁਤ ਧੰਨਵਾਦੀ ਹਾਂ ਜੀ ਤੁਹਾਡਾ।
ਜਿਉਂਦੇ ਰਹੋ, ਜਿਉਂਦੇ ਰਹੋ, ਚੜ੍ਹਦੀ ਕਲਾ।